ਇਹ ਇਹ ਦੋਨੇ ਜਣੇ ਆਦੇ ਮੇਰੇ ਬੋਤਿਆਂ ਨੂੰ ਲੈ ਕੇ ਪੋਤੀ ਨੂੰ ਤੇ ਮੇਰੇ ਪੋਤੇ ਨੂੰ ਲੈ ਕੇ ਇਹ ਕਹਿੰਦੇ ਵੀ ਅਸੀਂ ਘੁੰਮਣ ਫਿਰਨ ਜਾਵਿਆਂਗੇ ਜਦੋਂ ਉਹ ਮੁੜਦੇ ਆਏ ਤੇ ਚਲਦੇ ਗੱਡੇ 'ਚ ਗੱਡੀ ਮਾਰੀ ਉਹਨਾਂ ਨੇ ਚਲਦੀ ਗੱਡੀ 'ਚ ਗੱਡੀ ਮਾਰੀ ਮੇਰਾ ਪੋਤਾ ਇਹ ਕਹਿ ਰਿਹਾ ਵੀ ਮੈਨੂੰ ਪਤਾ ਲੱਗ ਰਿਹਾ ਸੀ ਵੀ ਗੱਡੀ ਸਾਡੀ ਮੇਰੀ ਮੰਮੀ ਵਾਲੀ ਸਾਈਡ ਵੱਜੂਗੀ ਤੇ ਉਹਨੇ ਫੇਰ ਵੀ ਨਹੀਂ ਰੋਕੀ ਉਹਨੇ ਚਲਦੀ ਗੱਡੀ ਦੇ ਵਿੱਚ ਟਰਾਲੇ ਦੇ ਵਿੱਚ ਗੱਡੀ ਮਾਰੀ ਬਹੁਤ ਮੇਰੀ ਪੋਤੀ ਦੀ ਹੋ ਗਈ ਜੀ ਉਹਦੇ ਸੱਟਾ ਵੱਜੀਆਂ ਮੇਰੀ ਨੌ ਦੇ ਜੀ ਅਸੀਂ ਇਹ ਮੰਗ ਕਰਦੇ ਆਂ ਵੀ ਸਾਨੂੰ ਨਿصاف ਦਿਵਾਇਆ ਜਾਵੇ ਮੇਰੀ ਪੋਤੀ ਦਾ ਤੇ ਉਸ ਬੰਦੇ ਨੂੰ ਤੇ ਮੇਰੀ ਨੂੰਹ ਨੂੰ ਤੇ ਤਿੰਨ ਜਣਿਆਂ ਤੇ ਪਰਚਾ ਹੋ ਜੇ ਸਾਡਾ ਨਿصاف ਮੰਗਦੇ ਆਂ ਜੀ ਅਸੀਂ ਹੋਰ ਅਸੀਂ ਕੁਝ ਨਹੀਂ ਮੰਗਦੇ ਐਸੀ ਨਿਸਾਫ ਮੰਗਦੇ ਆਂ ਜੀ ਅਸੀਂ ਕੁਛ ਨਹੀਂ ਮੰਗਦੇ। ਬਤਾ ਜੀ ਪਤਾ ਇਹਦੀ ਲੱਗਿਆ ਕਿ ਤੁਹਾਡੀ ਆਣ-ਬਣ ਪਹਿਲਾਂ ਹੀ ਹੋ ਚੁੱਕੀ ਸੀ। ਆਣ-ਬਣ ਜੀ ਸਾਡੀ ਤਾਂ ਅਸੀਂ ਇਹ ਸਿੱਧੇ ਤੌਰ ਤੇ ਤੁਹਾਡਾ ਫੈਸਲਾ ਹੋਇਆ ਸੀ। ਇਹ ਆਏ ਆ ਜੀ ਸਾਡਾ ਫੈਸਲਾ ਇਹ ਗੱਲ ਹੋਇਆ ਸੀ ਆ ਜੀ ਵੀ ਅਸੀਂ ਵੀ ਚੱਲ ਟੈਕ ਜਾਣਗੇ ਇਹ ਵੀ ਚੱਲ 6 ਮਹੀਨਿਆਂ ਨੂੰ ਅਸੀਂ ਇਹਨੂੰ ਲੈ ਆਵਾਂਗੇ। ਵੀ ਇਹ ਫੈਸਲਾ ਸਾਡਾ ਜੀ ਉੱਥੇ ਥਾਣੇ 'ਚ ਹੋਇਆ ਸੀਗਾ ਵੀ ਚੱਲ ਮੇਰੇ ਪੋਤੀ-ਪੋਤੇ ਇਹ ਠਹਿਕ ਜਾਣਗੇ। ਮੀਆਂ ਬਿੱਬੀ ਕੱਚਾ ਫੈਸਲਾਗਾ ਸਾਡਾ ਇਹ ਹੋਇਆ ਸੀਗਾ ਜੀ ਥਾਣੇ 'ਚ। ਐਸੀ ਇਹ ਆਖਿਆ ਸੀ ਵੀ ਚਲ 6 ਮਹੀਨੇ ਇਹਦਾ ਗੁੱਸਾ ਗਿੱਲਾ ਅੱਗੇ ਵੀ ਥਾਣਿਆਂ 'ਚ ਹੀ ਜਾ ਕੇ ਫਰਦੇ ਫੈਸਲੇ ਹੁੰਦੇ ਸੀ ਅਸੀਂ ਫੇਰ ਵੀ ਲੈ ਆਉਂਦੇ ਸੀਗੇ ਸਾਡੇ ਕੋਲੇ ਜੋ ਉਹ ਵੀ ਸਾਡੇ ਕੋਲੇ ਸਬੂਤ ਨੇ ਸਾਰੇ ਸਰ ਸਿੰਘ ਮੇਰੀ ਕੁੜੀਆ ਦੀ ਇੱਥੇ ਡੈੱਡ ਬੋਡੀ ਪਈ ਅਸੀਂ ਉਹ ਡੈੱਡ ਬੋਡੀ ਲੈਣ ਆਈ ਸੀਗੀ ਮੇਰੀ ਕੁੜੀਆ ਦੀ ਮੌਤ ਹੋਈ ਆ ਜੀ ਮੇਰੇ ਘਰ ਦੇ ਨਾਲ ਰਿਲੇਸ਼ਨਸ਼ਿਪ 'ਚ ਅਸੀਂ ਕਿਸੇ ਬੰਦੇ ਨਾਲ ਉਹਨੂੰ ਕੋਦਰ ਕਿਤੇ ਮੱਥਾ ਡੇਕਣ ਗਏ ਸੀਗੇ ਉਹਨਾਂ ਦਾ ਆਉਂਦੇ ਹੋਏ ਉਹਨਾਂ ਦਾ ਆਉਂਦੇ ਹੋਏ ਐਕਸੀਡੈਂਟ ਹੋ ਗਿਆ ਮਦਨੇ ਮੇਰੀ ਜੀ ਦੂਸਰੇ ਹਸਪਤਾਲ ਜਾ ਗਏ ਤੇ ਉੱਥੇ ਉੱਥੇ ਨੇ ਕਿ ਇਹਨਾਂ ਦੇ ਸਰਕਾਰੀ ਹਸਪਤਾਲ ਚ ਇਹਨਾਂ ਨੇ ਡੈੱਡ ਬਡੀ ਭੇਜੀ ਆ ਗਈ ਉਹ ਕਹਿੰਦੇ ਵੀ ਉੱਥੇ ਉਹਦਾ ਪੋਸਟ ਮਾਰਡਲ ਹੋ ਬੱਚੀ ਦਾ ਵੀ ਤੁਹਾਨੂੰ ਬੱਚੀ ਉੱਥੋਂ ਮਿਲੂਗੀ ਬੱਚੀ ਦੀ 6 ਸਾਲ ਦੀ ਉਮਰ ਹੈ ਜੀ ਕੀ ਨਾ ਬੱਚਾ ਇਹ ਰੀਤ ਆ ਜੀ ਬੱਚੀ ਤੁਹਾਨੂੰ ਵੀ ਮੰਗ ਕਰਦੇ ਆ ਮੰਗ ਤਾਂ ਇਹ ਕਰਦੇ ਆ ਜੀ ਜਿਹੜੇ ਬੰਦੇ ਨਾਲ ਮੇਰੀ ਜਨਾਨੀ ਦੇ ਰਿਲੇਸ਼ਨਸ਼ਿਪ ਤੇ ਰਹਿੰਦੀ ਸੀਗੀ ਜੀ ਠੀਕ ਹੈ ਨਾ ਉਹਦੇ ਕੋਲੇ ਕੋਈ ਨਸਾਂਸ ਨਹੀਂ ਹੈਗਾ ਕੁਝ ਨਹੀਂ ਹੈਗਾ ਜੀ ਮੈਂ ਤਾਂ ਜੀ ਸਰਕਾਰ ਤੋਂ ਹੀ ਮੰਗ ਕਰਦਾ ਜੀ ਉਹ ਬੰਦੇ ਤੇ ਪਰਚਾ ਕਰਾਇਆ ਜਾਵੇ ਨਾਲੇ ਮੇਰੀ ਲੇਡੀਸ ਤੇ ਕਰਾਇਆ ਜਾਵੇ ਇਹਨਾਂ ਦੋਨਾਂ ਨੇ ਮੇਰੀ ਬੱਚੀ ਜਾਣ ਕੇ ਮਾਰੀ ਹੈ ਜੀ ਮੇਰੀ ਬੱਚੀ ਤੋਂ ਖਿੱਚਦੀ ਸੀ ਮੇਰੀ ਘਰ ਵਾਲੀ ਚੜਦੀ ਰਹਿੰਦੀ ਸੀਗੀ ਵੀ ਇਹ ਜਿੱਧਰ ਵੀ ਜਾਂਦੇ ਬੱਚੀ ਦਾ ਹੁਣ ਬੱਚੇ ਨਾਲ ਤਾਂ ਮੰਗਰਦਾ ਜਾਣਾ ਹੀ ਹੁੰਦਾ ਮਾਪੇ ਉਹ ਉਹਨੂੰ ਕੋਟਦੀ ਮਾਰਦੀ ਵੀ ਸੀਗੀ ਉਹਦੇ ਨਾਲ ਬਹੁਤ ਜੱਦਬਾਜ਼ ਕਰਦੀ ਰਹਿੰਦੀ ਸੀ ਲੱਗਦਾ ਸੀ ਰਹੇ ਰਹੇ ਸੀਗੇ ਇਸ ਕਰਕੇ ਜੀ ਇਹ ਜਦੋਂ ਰਿਲੇਸ਼ਨਸ਼ਿਪ ਚ ਮੇਰੇ ਘਰ ਵਾਲੀ ਰਹਿੰਦੀ ਸੀ ਕਿਸੇ ਬੰਦੇ ਨਾਲ ਜੇ ਮੇਰੇ ਯਾਰ ਦੋਸਤੀ ਜਾਂਦਾ ਉਹਦੇ ਨਾਲ ਰਹਿੰਦੀ ਸੀ ਮੈਨੂੰ ਪਤਾ ਲੱਗ ਗਿਆ ਸੀਗਾ ਸਾਡਾ ਰੌਲਾ ਪੈਣੇ ਲੜਾਈ ਝਗੜਾ ਬਹੁਤ ਜ਼ਿਆਦਾ ਹੋਇਆ ਸੀ ਤੇ ਅਸੀਂ ਥਾਣੇ ਦੇ ਵਿੱਚ ਸਾਰਿਆਂ ਰਲ ਮਿਲ ਕੇ ਵੀ ਫੈਸਲਾ ਕਰਾਇਆ ਸੀ ਸਾਡਾ ਵੀ ਤੁਸੀਂ ਅੱਡ-ਅੱਡ ਰਹਿ ਸਕਦੇ ਇੱਥੇ ਮੇਰੀ ਘਰ ਵਾਲੀ ਨੇ ਜ਼ਿੰਮੇਵਾਰੀ ਚੱਕੀ ਸੀ ਵੀ ਬੱਚੇ ਮੇਰੇ ਕੋਲੇ ਰਹਿਣਗੇ ਵੀ ਇਹਨਾਂ ਦੀ ਜ਼ਿੰਮੇਵਾਰੀ ਮੈਂ ਚੱਕੂੰਗੀ ਇਹਨਾਂ ਇਹੋ ਜੀ ਜ਼ਿੰਮੇਵਾਰੀ ਹੁੰਦੀ ਹੈ ਮੇਰੀ ਘਰ ਵਾਲੀ ਦੀ ਆਪਦੇ ਆਸਕ ਨਾਲ ਤੁਰੇ ਫਿਰਦੀ ਹੈਗੀ ਤੇ ਮੇਰੀ ਬੱਚੀ ਮਰਵਾ ਕੇ ਧਰਤੀ ਤੇ ਨੇ ਪਾਰਮਜੀਤਾ ਜੀ ਪਾਣਾ ਕੀ ਵਰਤਮਾਨ ਸੀ ਜਿਵੇਂ ਗੱਲ ਲਾ ਕੇ ਲੈ ਗਿਆ ਕੁੜੀ ਨੂੰ ਤੇ ਕੋਣ ਲੱਗੇਗਾ ਜੀ ਉਹ ਮੁੰਡਾ ਕੋ ਜਿਹਦੇ ਨਾਲ ਗੱਲਬਾਤ ਸੀਗੀ ਕੀ ਨਾਮ ਕੀ ਹੈ ਜੀ ਮਾੜਾ ਕੁੜੀ ਕਿੱਥੇ ਰਹੀ ਸੀਗੀ ਕੌਣ ਸੀ ਬਰਨਾਲੇ ਸੀ ਜੀ ਬਰਨਾਲੇ ਵਿਆਹੀ ਸੀ ਜੀ ਕੀ ਗੱਲ ਬਣੀ ਅੱਜ ਗੱਲਬਾਤ ਆਹੀ ਆ ਵੀ ਦੋਤੀ ਜੀ ਮਨਸਾਫ਼ ਮਿਲਣਾ ਚਾਹੀਦਾ ਸਾਨੂੰ ਮੇਰੇ ਦੋਤੀ ਮਾਰਤੀ ਉਹਨੇ ਕੌਣ ਸੀ ਬੰਦਾ ਉਹ ਜਿਹੜਾ ਲੈ ਗਿਆ ਨਾਲ ਬਰਨਾਲੇ ਤੋਂ ਸੀਗਾ ਉਰੇ ਕੋਈ ਕੋਈ ਓਰੇ ਕੀ ਸਬੰਧ ਸੀ ਕੁੜੀ ਨਾਲ ਤੁਹਾਡੀ ਤੇ ਕੁੜੀ ਦੀ ਗੱਲਬਾਤ ਸੀ ਉਹਦੇ ਨਾਲ ਕੀ ਮੰਗ ਕਰਦੇ ਤੁਸੀਂ ਬਾਰੇ ਹੈ ਕੀ ਮੰਗ ਕਰਦੇ ਮੰਗਾ ਹੋਇਆ ਵੀ ਇਨਸਾਫ ਚਾਹੀਦਾ ਸਾਨੂੰ ਸਾਰੇ ਸਾਨੂੰ ਮੋਗਾ ਮੈਡੀਸਿਨ ਹਸਾਲ ਤੋਂ 2 ਰੁਪਏ ਮਸੂਲ ਹੋਏ ਸੀਗੇ ਵੀ ਰੀਤਕੌਰ ਪੁੱਤਰੀ ਜਗਤਾਰ ਸਿੰਘ ਵਾਸੀ ਬਰਨਾਲਾ ਤੇ ਉਸ ਦੀ ਮਾਤਾ ਸ਼ਰਨਜੀਤ ਕੌਰ ਤੇ ਵੀ ਇੱਥੇ ਸੱਟਾਂ ਲੱਗੇ ਐਕਸੀਡੈਂਟ ਦਾ ਨਾਲ ਆਏ ਅਸੀਂ ਮੌਕੇ ਤੇ ਸਰ ਅੱਜ ਰਾਤ ਤੇ ਰਾਤ ਉਹਦੀ ਮਾਤਾ ਨੂੰ ਡਾਕਟਰ ਸਾਹਿਬ ਨੇ ਹਾਨਫਟ ਦਿੱਤਾ ਸੀ ਅੱਜ ਸਾਨੂੰ ਕਾਰਵਾਈ ਕਰਨ ਲਈ ਅਸੀਂ ਆਈ ਸੀ ਇੱਥੇ ਤੇ ਉਹਦੇ ਜਿਹੜਾ ਆਉਦੀ ਜਿਹੜੀ ਲੜਕੀ ਉਹ ਸਰ ਉਹਦੇ ਪ੍ਰੇਮੀ ਦੇ ਨਾਲ ਜਾ ਰਹੀ ਸੀ ਜਿਹੜੀ ਸ਼ਰਨਜੀਤ ਕੌਰ ਉਹਦੀ ਆਪਦੇ ਪਤੀ ਨਾਲ ਅਲਮੈਂਟ ਸੀ ਤੇ ਆਪਦੇ ਪੇਕੇ ਪਰਿਵਾਰ 'ਚ ਰਹਿ ਰਹੀ ਸੀ ਉਹ ਤੇ ਉਹਦੇ ਪ੍ਰੇਮੀ ਨਾਲ ਦੇ ਬੱਚਿਆਂ ਸਮੇਤ ਜਾ ਰਹੀ ਸੀ ਤੇ ਉਹਨਾਂ ਦਾ ਸਰ ਬਦਨੀ ਖਣਾ ਭਿਆਣਾ ਚੌਂਕ ਦੇ ਕੋਲੇ ਦਾ ਐਕਸੀਡੈਂਟ ਹੋ ਗਿਆ ਤਾਂ ਇੱਕ ਲੜਕੀ ਰੀਤ ਕੌਰ 4 ਸਾਲ ਦੀ ਸੀ ਉਹਦੀ ਡੈਥ ਹੋ ਗਈ ਹੈ ਜੀ ਉਹਦੀ ਮਾਤਾ ਜਿਹੜੀ ਸ਼ਰਨਜੀਤ ਕੌਰ ਉਹ ਮੈਡੀਸਿਟੀ ਮੋਗਾ ਹਸਪਤਾਲ ਦਾਖਲ ਹੈ ਜੀ ਤੇ ਉਹਦਾ ਲੜਕਾ ਸੀ ਇੱਕ ਅਨਮੋਲ ਸਿੰਘ ਉਹ ਤੇ ਉਹਦਾ ਜਿਹੜਾ ਪ੍ਰੇਮੀ ਉਹ ਨਾਲ ਧਰ ਕੋਈ ਛੱਟ ਪਿੱਟਦੇ ਆ